Guys, welcome back to my channel. ਕਿੱਦਾਂ ਸਾਰੇ? ਉਮੀਦ ਕਰਦਾ ਬਹੁਤ ਵਧੀਆ ਹੋਵੋਗੇ। ਗਾਇਜ਼, ਤੁਹਾਨੂੰ ਜਿੱਦਾਂ ਕਿ ਪਤਾ ਹੀ ਹੈ ਮਾਹੌਲ ਕੀ ਚੱਲ ਰਿਹਾ ਹੈ, ਮਤਲਬ ਬਲਾਸਟ ਹੋ ਰਹੇ ਨੇ ਬਾਹਰ ਇਹ J&K ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਕੀ ਮਾਹੌਲ ਹੋ ਗਿਆ ਹੈ, ਜੰਗ ਲੱਗ ਗਈ ਇੰਡੀਆ ਪਾਕਿਸਤਾਨ ਦੀ, ਤੇ ਖਾਸ ਕਰ J&K ਤੇ ਪੰਜਾਬ ਤੇ ਰਾਜਸਥਾਨ ਮੇਨ ਟਾਰਗੇਟ ਕੀਤਾ ਹੋਇਆ ਹੈ। ਤੇ ਇੱਥੇ ਸਾਡੇ ਤੇ ਬਹੁਤ ਗਾਇਜ਼ ਬੰਬ ਬੁੰਬ ਇੱਥੇ ਸਾਡੇ ਥੱਲੇ ਰੂਪਨਗਰ ਹੈਗਾ, ਆਪ ਸ਼ੰਭੂ ਰੋਡ ਤੇ, ਉੱਥੇ ਸਾਈਡ ਤੇ ਕਿਤੇ ਡਿੱਗਿਆ ਬੰਬ ਕਹਿੰਦੇ, ਤੇ ਬੜਾ ਗਾਇਜ਼ ਨੁਕਸਾਨ ਹੋਇਆ ਤੇ ਸਾਡੇ ਮਹੱਲੇ 'ਚ ਉੱਪਰ ਸ਼ਾਇਦ ਡਿੱਗਿਆ ਹੋਵੇ ਕਿਤੇ, ਲੇਕਿਨ ਉੱਥੇ ਇੰਨਾ ਨੁਕਸਾਨ ਨਹੀਂ ਹੋਇਆ। ਇੱਕ ਬਖਸ਼ੀ ਨਗਰ ਡਿੱਗਿਆ ਵੇ ਤੇ ਉੱਧਰ ਮਤਲਬ ਬੜੇ ਗਾਇਜ਼ ਬਹੁਤ ਜ਼ਿਆਦਾ ਬੰਬ ਡਿੱਗੇ ਨੇ ਤੇ ਬੜੀ ਤਬਾਹੀ ਹੋ ਗਈ ਗਾਇਜ਼। ਹੁਣ ਸਾਰਾ ਮਹੱਲਾ ਸਾਡਾ ਖਾਲੀ ਹੋ ਗਿਆ ਇੱਕ ਹਿਸਾਬ ਦਾ। ਤੇ ਹੁਣ ਗਾਇਜ਼ ਆਪਾਂ ਸੋਚੇ ਕਰਨੇ ਆ ਹੁਣ ਚਲੇ ਹੀ ਜਾਈਏ, ਕੋਈ ਪਤਾ ਨਹੀਂ ਹੁੰਦਾ ਗਾਇਜ਼, ਹੋਣੀ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ। ਤੇ ਅਸੀਂ ਸੋਚਿਆ ਅਸੀਂ ਆਨੰਦਪੁਰ ਸਾਹਿਬ ਚੱਲ ਜਾਈਏ ਥੋੜ੍ਹੇ ਦਿਨ ਵਾਸਤੇ। ਅਸੀਂ ਹੁਣ ਆਨੰਦਪੁਰ ਸਾਹਿਬ ਦੀ ਪਲੈਨਿੰਗ ਬਣਾਈ ਏ। ਸਾਰਾ ਮਤਲਬ ਕੋਈ 8-10 ਗੱਡੀਆਂ, ਸਾਰਾ ਪੂਰਾ ਖਾਨਦਾਨ ਚੱਲਿਆ, ਲਾ ਲਓ 50-60 ਬੰਦਾ ਚੱਲਿਆ। ਤੇ ਗਾਇਜ਼ ਤੁਹਾਨੂੰ ਵਿਖਾਉਂਦੇ ਹਾਂ ਰਸਤੇ ਸਾਰਾ ਤੇ ਕਿੱਦਾਂ ਜਾਣਾ ਅਸੀਂ। ਇੱਥੇ ਰਸਤੇ 'ਚ ਰੁਕਾਂਗੇ ਲਖਨਪੁਰ ਤੇ ਖਾਵਾਂ ਪੀਵਾਂਗੇ ਥੋੜ੍ਹਾ ਬਹੁਤਾ, ਭੱਲੇ ਭੁੱਲੇ ਖਾਵਾਂਗੇ। ਗਾਇਜ਼, ਇੱਥੇ ਤੇ ਮਾਹੌਲ ਕਾਫੀ ਖਰਾਬ ਹੋ ਗਿਆ, ਅੱਧਾ ਸ਼ਹਿਰ ਖਾਲੀ ਹੋ ਗਿਆ ਗਾਇਜ਼, ਤੇ ਸਾਰੇ ਜਾਂਦੇ ਪਏ ਨੇ। ਤਾਂ ਕਰਕੇ ਮੈਂ ਸੋਚਿਆ ਗਾਇਜ਼ ਵਲੌਗ ਵੀ ਬਣਾ ਲਈਏ ਤੇ ਆਨੰਦਪੁਰ ਸਾਹਿਬ ਜਾ ਰਹੇ ਹਾਂ। ਗਾਇਜ਼, ਹੋਪ ਕਰਦਾ ਤੁਹਾਨੂੰ ਵਲੌਗ ਵਧੀਆ ਲੱਗੇ। ਤੇ ਗਾਇਜ਼ ਸਾਰੇ ਚੱਲੇ ਆ ਤੇ ਗੱਡੀ ਗੁੱਡੀ ਸਮਾਨ ਸਮੂਨ ਪੈਕਿੰਗ ਕਰਦੇ ਪਏ ਸੀ ਤੇ ਮੈਂ ਸੋਚਿਆ ਵਲੌਗ ਸਟਾਰਟ ਕਰ ਲਾਂ। ਠੀਕ ਹੈ ਗਾਇਜ਼, ਵਲੌਗ ਪੂਰਾ ਵੇਖਿਓ, ਥੋੜ੍ਹਾ ਲੰਬਾ ਹੋ ਸਕਦਾ ਵਲੌਗ। ਤੇ ਗਾਇਜ਼, ਇੱਕ ਗੱਲ ਹੋਰ, ਇਹ ਵਲੌਗ ਥੋੜ੍ਹਾ ਲੇਟ ਵੀ ਆ ਸਕਦਾ ਹੈ, ਕਿਉਂਕਿ ਅਸੀਂ ਜਾਣਾ ਹੈ ਮਤਲਬ, ਤੇ ਉਸ ਤੋਂ ਬਾਅਦ ਉੱਥੇ ਗਾਇਜ਼ ਮੈਨੂੰ ਐਡਿਟ ਕਰਨ ਦਾ ਟਾਈਮ ਤੇ ਮਿਲੇਗਾ ਨਹੀਂ ਕੋਈ 10-12 ਦਿਨ, ਕਿਉਂਕਿ ਫਿਰ ਆਪਣਾ ਨੈਟ ਨਾਲ ਗਾਇਜ਼ ਤੁਹਾਨੂੰ ਪਤਾ ਕਿੰਨੀ ਕੁ ਸਪੀਡ ਹੋਈ ਜਾਂਦੀ ਹੈ ਐਡਿਟ ਕਰਨ ਦੇ। ਐਡਿਟ ਕਰਨ ਵਾਸਤੇ ਵਾਈਫਾਈ ਚਾਹੀਦਾ ਜਾਂ ਕੋਈ ਤਗੜਾ ਨੈਟ ਚਾਹੀਦਾ। ਤੇ ਤਾਂ ਕਰਕੇ ਘਰ ਆਣ ਕੇ ਗਾਇਜ਼ ਮੈਂ ਐਡਿਟ ਕਰਾਂਗਾ, ਪਾਵਾਂਗਾ। ਹੋ ਸਕਦਾ 10-15 ਦਿਨ, 20 ਦਿਨ, ਮਹੀਨਾ ਵੀ ਲੱਗ ਸਕਦਾ, ਵਲੌਗ ਮਹੀਨੇ ਬਾਅਦ ਵੀ ਆ ਸਕਦਾ। ਤੇ ਇਹ ਵਲੌਗ ਮੈਂ ਸਹੀ ਡੇਟ ਦੱਸਾਂ, ਅਸੀਂ ਜਾ ਪਤਾ ਕਦੋਂ ਰਹੇ ਹਾਂ? ਤੇ 10 ਮਈ ਨੂੰ ਗਾਇਜ਼ ਅਸੀਂ ਜਾ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਮਾਹੌਲ ਕੀ ਚੱਲ ਰਿਹਾ ਗਾਇਜ਼, ਤੇ ਹੁਣ ਪਤਾ ਨਹੀਂ ਕਦੋਂ ਠੰਡਾ ਹੋਏਗਾ, ਲੰਬਾ ਵੀ ਹੋ ਸਕਦਾ, ਜਲਦੀ ਵੀ ਹੋ ਸਕਦਾ, ਬਾਕੀ ਦੇਖੋ। ਠੀਕ ਹੈ ਗਾਇਜ਼, ਅੱਗੇ ਵਲੌਗ ਆਉਂਦੇ ਰਹਿਣ, ਸੀਰੀਜ਼ ਆਣੀ ਹੈ। ਤੇ ਹੋਪ ਕਰਦਾ ਕਿ ਤੁਹਾਨੂੰ ਵਲੌਗ ਵਧੀਆ ਲੱਗੇਗਾ ਤੇ ਜੁੜੇ ਰਹੋ ਵਲੌਗ ਨਾਲ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਸਪੋਰਟ ਕਰਿਓ। ਮਿਲਦੇ ਹਾਂ। ਬੈਠੋ ਗੱਡੀ 'ਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਚਲੋ। ਚਲੋ ਫਿਰ ਬੈਠੋ, ਬੈਠੋ। ਅਸੀਂ ਚੱਲੇ ਆਂ ਫਿਰ ਆਨੰਦਪੁਰ ਸਾਹਿਬ ਫਿਰ ਤੋਂ।
ਅੱਛਾ। ਚਲੋ ਮਾਰ। ਉਹ ਮੈਂ ਸੀਨ ਲੈ ਲਿਆ, ਬਣ ਜਾਏਗਾ।
ਸਾਰਿਆਂ ਦੀ ਪਤਾ ਲੱਗੇ ਕਿ ਮਿਸ਼ਨ ਚੱਲੇ।
ਆਹੋ।
हाँ जी मैम।
ਆ ਜਾਓ, ਆ ਜਾਓ।
ਜਲਦੀ।
ਜਲਦੀ ਆਓ, ਜਲਦੀ। ਨਹੀਂ, ਆ ਜਾ।
ਚਲੋ, ਚਲੋ, ਨਹੀਂ, ਚਲੋ, ਮੈਂ ਆਪੂ ਲੈਣਾ ਸੀ, ਚਲੋ। आओ, आओ। आई चलो, आई चलो। इधर, इधर।
ਇੱਥੋਂ ਬੜਾ ਵਧੀਆ ਸ਼ਾਟ ਆਉਂਦਾ, ਇੱਥੋਂ ਬੜਾ ਵਧੀਆ ਸ਼ਾਟ ਆਉਂਦਾ। ਹਾਂਜੀ। ਸ਼ਾਮੀ। ਚੁੱਪ। ਇੱਕ ਮਿੰਟ, ਪਹਿਲੇ ਮੈਂ ਵੀਡੀਓ ਦਾ ਸ਼ਾਟ ਲਾ।
ਹੈ ਕੀ ਸੁਣੋ।
ਸਾਰੇ ਇੰਜ ਜਾਂਦੇ ਪਏ ਨੇ ਆਸਤਾ ਆਸਤਾ। ਆਜੋ ਜੀ, ਚੜੋ ਚੜਾਈਆਂ। ਮੰਮੀ। ਤੇਗ ਤੇਗ ਚੰਡੀ।
ਇਤਿਹਾਸ ਲਿਖਿਆ ਹੈ।